تو اک ਸਰਦਾਰ ਨੇ ਆਪਦੇ ਬੱਚਿਆਂ ਨੂੰ ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ। ਆਖਰ ਉਹਦੇ 'ਚ ਸੱਚਾਈ ਕਿੰਨੀ ਹੈ ਔਰ ਕੀ ਵਜੂਹਾਤ ਸੀ ਕਿ ਉਹਨਾਂ ਨੂੰ ਬਾਹਰ ਕੱਢਣਾ ਪਿਆ? ਵੇਖਨੇ ਆਂ ਵੀਡੀਓ, ਬਾਕੀ ਗੁਫ਼ਤਗੂ ਕਰਨੇ ਆਂ ਉਸ ਤੋਂ ਬਾਅਦ।
ਵੀਰੇ, ਉਹ ਨਸ਼ਾ ਕਰਦੇ ਸੀ, ਪੈਲੀ ਬੰਨਾ ਵੇਚਤਾ। ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਆਂ, ਪਰ ਉਹਨਾਂ ਨੇ ਸਾਰਾ ਕੁਝ ਵੇਚਤਾ। ਹੁਣ ਤਾਂ ਵੀਰੇ ਸੜਕ ਤੇ ਆ ਗਏ ਆਂ। ਸੜਕ ਤੇ ਆ ਕੇ ਵੀ ਮੈਂ ਫਿਰ ਵੀ ਆਪਣਾ ਖੋਖਾ ਲਾਇਆ। ਬਸ ਵੀਰੇ, ਇਹਨੂੰ ਹੀ ਅੱਗੇ ਲੈ ਕੇ ਜਾਣਾ ਹੁਣ।
ਬਾਈ, ਰੋਣਾ ਨਹੀਂ ਗਾ, ਹੈਂ? ਅਸੀਂ ਤੁਹਾਡੀ ਮਦਦ ਵਾਸਤੇ ਆਏ ਆਂ। ਸਾਨੂੰ ਲੱਗਿਆ ਵੀ ਇੱਕ ਗੁਰਸਿੱਖ ਬੰਦਾ ਜਿਹੜਾ ਵਾ, ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਕੱਢੇ। ਪੋਤਰੀ ਜਿਹੜੀ ਕਹਿ ਰਹੀ ਹੈ ਵੀ ਮੇਰਾ ਡੈਡੀ ਸ਼ਰਾਬ ਬੜੀ ਪੀਂਦਾ, ਨਸ਼ਾ ਬੜਾ ਕਰਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੁੱਤ ਨੇ ਕਦੀ ਮੂੰਹ ਨੂੰ ਨਸ਼ਾ ਨਹੀਂ ਲਾਇਆ।
ਨਸ਼ਾ ਨਹੀਂ ਲਾਇਆ ਕਦੀ ਵੀ?
ਕਦੀ ਜੰਮਦੇ ਨੇ ਨਹੀਂ ਲਾਇਆ।
ਅੱਛਾ ਜੀ।
ਨਾ ਇਹਨੇ ਮੀਟ, ਨਾ ਸ਼ਰਾਬ, ਨਾ ਸ਼ਰਾਬ ਵਾਲੇ ਕੋਲ ਹੀ ਖਲੋਂਦਾ।
ਜਿੰਨੇ ਇਲਜ਼ਾਮ, ਹਾਂ, ਮੇਰੇ ਤੇ ਲੱਗੇ ਹਨ, ਹਾਂ, ਸਾਰੇ ਗਲਤ ਆ। ਜੀ। ਕਿਉਂਕਿ ਆਪਾਂ ਗੁਰੂ ਘਰ ਖੜੇ ਆਂ। ਜੀ। ਜੋ ਵੀ ਇਹਦੇ ਚਾਲ ਚੱਲਣ ਸੀ, ਬਹੁਤ ਜ਼ਿਆਦਾ ਗਲਤ ਸੀਗੇ।
ਕਿਹਦੇ, ਕੁੜੀ ਦੇ ਜਾਂ ਕੁੜੀ ਦੀ
ਕੁੜੀ ਦੀ ਮਾਂ ਦੇ ਚਾਲ ਚੱਲਣ ਬਹੁਤ ਜ਼ਿਆਦਾ ਗਲਤ ਸੀ, ਸ਼ਰਨਜੀਤ ਕੌਰ ਦੇ।
ਅੱਛਾ।
ਪਾਪਾ ਦੀ ਯਾਦ ਨਹੀਂ ਆਉਂਦੀ? ਕਿਉਂਕਿ ਚਲੋ ਪਿਓ ਕੁੱਟਦੇ ਮਾਰਦੇ ਹੀ ਆ, ਲੇਕਿਨ ਉਸ ਟਾਈਮ ਦਾ ਪਿਆਰ, ਜੋ ਛੋਟੇ ਹੁੰਦਿਆਂ ਪਿਆਰ ਦਿੱਤਾ ਤੁਹਾਨੂੰ, ਜੋ ਲਾਡ ਲਡਾਇਆ, ਉਹ ਯਾਦ ਕਿਤੇ ਵੇਲਾ ਆਉਂਦਾ ਤੁਹਾਨੂੰ?
ਵੀਰੇ, ਕਦੀ ਲਾਡ ਲਡਾਇਆ ਹੀ ਨਹੀਂ।
ਪਰ ਉਹ ਕਹਿ ਰਹੀ ਹੈ ਵੀ ਸਾਡਾ ਡੈਡੀ ਸਾਨੂੰ ਕੁੱਟਦਾ ਮਾਰਦਾ ਸੀ।
ਇਹਨੇ ਵਿਚਾਰੇ ਨੇ ਕਦੀ ਚਪੇੜ ਨਹੀਂ ਮਾਰੀ।
ਚਪੇੜ ਨਹੀਂ ਮਾਰੀ। ਅੱਛਾ ਮਾਤਾ, ਉਹ ਤੇਰਾ ਪੋਤਰਾ ਹੈ, ਨਾਲ ਤੇਰੀ ਪੋਤਰੀ ਆ, ਦਿਲ ਕਰਦਾ ਉਹਨਾਂ ਨੂੰ ਮਿਲਣ ਦਾ ਕਿ ਤੇਰੇ ਕੋਲ ਆਉਣ?
ਮੈਂ ਤੇ ਆਹਨੀ ਵੀ ਦੋਵੇਂ ਆ ਜਾਣ, ਹਾਂ, ਤੇ ਘਰ ਦੇ ਮਾਲਕ ਬਣ ਜਾਣ। ਅੱਛਾ। ਆਪਣਾ ਘਰ ਸਾਂਭਣ, ਜਾਇਦਾਦ ਸਾਂਭਣ। ਪੈਲੀ ਮੈਂ ਪੋਤਰੇ ਨੂੰ ਦਊਂ ਸਾਰੀ। ਅੱਛਾ। ਘਰ ਤੇ ਆ ਜਾਣ, ਦੋਵੇਂ ਆ ਜਾਣ। ਦੋਵੇਂ ਆਣ ਕੇ ਬਹਿ ਜਾਣ।
ਅੱਛਾ, ਅੱਛਾ।
ਮੈਂ ਪੋਤਰੇ ਨੂੰ, ਪੋਤਰੀ ਨੂੰ ਗਲ ਨਾਲ ਲਾਊਂਗੀ। ਹਾਂ। ਉਹਨਾਂ ਨੂੰ ਮੈਂ ਆਖੂੰ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਘਰ ਆਓ, ਪਕਾਓ ਤੇ ਖਾਓ। ਆਪਣੇ ਪਿਓ ਦੀ ਸਹਿਮਤ ਹੋ ਤੇ ਜਿਹੜੀ ਪੈਲੀ ਉਹ ਲਓ ਤੁਸੀਂ।
ਤੇ ਦੂਜੇ ਬੰਨੇ ਹੁਣ ਉਲਟ ਇਲਜ਼ਾਮ ਮੇਰੇ ਤੇ ਲਾਏ ਜਾ ਰਿਹਾ ਕਿ ਸਮੈਕ ਪੀਂਦਾ, ਇਹ ਤੇ ਜੀ ਬੜਾ ਨਸ਼ਾ ਕਰਦਾ, ਇਹ ਤੇ ਜੀ ਮਰ ਗਿਆ, 2 ਸਾਲ ਹੋ ਗਏ ਆ। ਤੇ ਮੈਂ ਤੇ ਚੰਗਾ ਭਲਾ ਚੱਲਦਾ। ਜੇ ਮੈਂ ਇੰਨਾ ਨਸ਼ਾ ਕਰਦਾ ਤੇ ਮੇਰੇ ਨਾਲ ਕੁੜੀਆਂ ਨੂੰ ਕੀ ਕਿੱਦਾਂ ਕਰਨਾ ਸਕੂਲੇ?
ਤੁਸੀਂ ਅੰਮ੍ਰਿਤ ਕਦੋਂ ਦਾ ਛਕਿਆ?
ਅੰਮ੍ਰਿਤ ਤੇ ਮੈਨੂੰ ਜੀ 15-20 ਸਾਲ ਹੋ ਗਏ ਆ।
ਬੇਟੀ ਕਿਉਂ ਖੁਦ ਇਲਜ਼ਾਮ ਲਾਈ ਜਾ ਰਹੀ ਕਿ ਮੇਰਾ ਪਿਤਾ ਸਾਨੂੰ ਕੁੱਟਦਾ ਸੀ, ਮਾਰਦਾ ਸੀ?
ਉਹ ਇਸ ਤਰ੍ਹਾਂ ਇਲਜ਼ਾਮ ਹੋ ਰਹੇ ਆ ਕਿ ਉਹਨਾਂ ਬੱਚਿਆਂ ਨੂੰ ਉਦੋਂ ਪਤਾ ਨਹੀਂ, ਜਦੋਂ ਇਹ ਕਹਿਰ ਚੱਲਣ ਡਿਆ ਸੀਗਾ, ਉਹ ਛੋਟੇ ਸੀਗੇ। ਅੱਛਾ। ਐ ਥੜੇ ਤੇ ਬਹਿ ਜਾਂਦੇ ਹੁੰਦੇ ਸੀ ਆਣ ਕੇ। ਹਾਂ। ਜਦੋਂ ਮੱਲੀਆਂ ਤੋਂ ਦੋ ਬੰਦੇ ਆਉਂਦੇ ਹੁੰਦੇ ਸੀਗੇ। ਹਾਂ, ਹਾਂ। ਤੇ ਕੁਰਕੁਰਿਆਂ ਦੇ ਪੈਕਟ ਦੇ ਦੇਣੇ, ਆਖਣੇ, "ਆ ਲੈ ਪੁੱਤ, ਖਾਓ ਜਾ ਕੇ ਉੱਥੇ।" ਅੱਛਾ। ਤੇ ਉਹਨਾਂ ਜਦ ਦੁਪਹਿਰੇ ਬੈਠੇ ਹੋਣਾ ਤੇ ਉਹਨਾਂ ਨੇ ਜਵਾਨਾਂ ਨੇ ਜਦੋਂ ਹੋ ਕੇ ਜਾਣਾ, ਤੇ ਮੈਂ ਇੱਕ ਦਿਨ ਪੁੱਛਿਆ, ਮੈਂ ਕਿਹਾ, "ਪੁੱਤ, ਕੀ ਗੱਲ, ਤੁਸੀਂ ਕੁਰਕੁਰੇ ਦੁਪਹਿਰੇ ਕਿਉਂ ਖਾਂਦੇ ਹੋ ਗੁਰਦੁਆਰੇ ਜਾ ਕੇ?" ਹਾਂ। ਅਖੇ ਦੋ ਅੰਕਲ ਘਰ ਆਉਂਦੇ ਆ।
ਇਹ ਤੁਹਾਡੀ ਬੇਟੀ ਨੇ ਕਿਹਾ ਤੁਹਾਨੂੰ?
ਬੇਟੀ ਨੇ ਕਿਹਾ, ਬੇਟੀ ਐਡੀ ਕੁ ਤੇ ਵਿਚਾਰੀ ਹੈਗੀ ਸੀ। ਮੈਂ ਕਿਹਾ, "ਕੀ ਗੱਲ, ਤੁਸੀਂ ਦੁਪਹਿਰੇ ਕਿਉਂ ਕੁਰਕੁਰੇ ਖਾਂਦੇ ਜੇ? ਸਕੂਲੇ ਜਾ ਕੇ, ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ, ਘਰ ਨਹੀਂ ਖਾਧੇ ਜਾਂਦੇ?" ਹਾਂ। ਅਖੇ ਆਹ ਗੱਲ ਆ, ਮੈਨੂੰ ਬੀਬੀਆਂ ਨੇ ਦੱਸਿਆ ਕਿ ਬਾਬਾ ਜੀ, ਸਾਡੇ ਬੱਚੇ ਇਹੋ ਜਿਹੇ ਬੈਠੇ ਹੁੰਦੇ ਆ, ਸੋਹਣੇ ਜਵਾਨ ਆ, ਕੋਈ ਚੁੱਕ ਕੇ ਲੈ ਕੇ ਕੀ ਕਰੇਗਾ? ਹਾਂ। ਫਿਰ ਮੈਂ ਅੱਗੇ ਰੋਇਆ ਪਿੱਟਿਆ। ਉਹ ਮੈਂ ਕਿਹਾ, ਆਵੇ ਹੱਥ ਜੋੜਦਾ ਵਾਂ, ਘਰ ਵਸਣ ਦੇ, ਵਸਣ ਦੇ ਕਰਦੇ ਬੱਚੇ ਪਾਲੀਏ। ਹਾਂ। ਪਰ ਇਹਨੇ ਆਖਿਆ ਕਿ ਮੈਂ ਤੈਨੂੰ ਗੋਲੀ ਮਰਵਾ ਦੂੰ, ਉਹ ਬੰਦੇ ਕੋਲ 32 ਬੋਰ ਦਾ ਪਿਸਤੌਲ ਆ ਆਖੇ।
ਸਿੱਧਾ ਆਟੋ ਚਲਾਉਂਦਾ, کڑیاں چھڈ کے اوسے ویلے میرے کول آ جاندا۔ مینوں روٹی پکا کے کھوا کے 12:30، 1 وجے فیر تردا، فیر 2 وجے کڑیاں نوں چھٹی ہوندی، کڑیاں لے کے آؤندا۔ نہ ایہہ کدی ماڑے بندے کول بیٹھا، نہ ایہنے کسے دی گل کیتی آ، نہ کرائی آ۔ تسیں حساب کر لو بئی میری کی حالت آ۔ ایہہ جان جان کے سانوں چھٹن ڈئی آ۔ ناں لوائی سی، آہندا سی بئی ایہدے لچھن ماڑے آ تے کتے اوہ نہ ہووے تن حصے پیلی ویچ جے۔
لچھن ماڑے کس طرح، مطلب لڑدی سی؟
جدوں گھروں نکل تری سی تے فیر لچھن ای ماڑے۔ جیہدے مگر مرضی موٹر سائیکل تے بہہ جا، اچھا۔ جیہدی مرضی اوہدے تے بہہ جا، اچھا۔ کار چ بہہ جا۔ کدی کسے نال بہہ کے تر جاندی، کدی کسے نال۔
کتے ایداں تاں نہیں تہاڈا جھگڑا رہندا سی اوہدے نال، تسیں تاں کر کے الزام لا رہے او؟
نہیں، نہیں، ساڈا جھگڑا ایہو ای سی۔ اسیں اوہنوں آہنے ہاں بئی اسیں پایا بانا۔ اچھا۔ تے ساڈی بانے نوں لاج نہ لا۔ اچھا۔ گھر بہو، جو چیز چاہیدی تینوں اسیں اوہ لیا کے دینے آں۔ گل کر توں۔
بہت لوکاں نے ایہہ وی گل کہنی بئی خورے کڑی دی مدد ہو رہی اے، کڑی نوں پیسے ملنے تے باپ تاں ہن باپ دا من بھرا۔
ہاں، نہیں، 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 اوہ تاں گل تہاڈی ٹھیک اے، پر جنی سکیم تے اوہ کھیڈ رہیاں نا ماواں دھیاں، اوہناں دا پیسے سانوں فراڈ وادھو ہو جان۔
کنی کو سچائی ایہناں دی گل چ؟
سچائی جیہڑی 100% ای سچ آ، کوئی ایہدے وچ کچھ دوجی گل ہے نہیں گی۔ جے ہووے تے تہانوں پتہ اے پنڈ چ تسیں کتے وی جا کے اپنا دریافت کر سکدے۔
جی، جی۔ اچھا، تہانوں ماردی سی اوہ؟
میں نہیں، مینوں چھتر پورا واہندی۔ ایہنوں اک واری ڈیگ دے لاگے سٹ لیا داڑھیوں پھڑ کے۔ اچھا۔ ایہہ آٹو صاف کرن ڈیا۔ ایہنوں پتہ نہیں کی گل آکھی، ایہنوں سٹ کے تے ایہدے اتے بہہ گئی۔ ایہنے اودوں بعد چ اوہنوں کوئی ماڑی چنگی گل ای نہیں آکھی۔
تہاڈے نال وی کٹ مار کردی سی؟
میں کردی سانوں۔
فیر اوس توں بعد ایہنے میرے نال کلیش کرنی شروع کر دتی آ۔ اچھا۔ فیر اسیں بچے ایڈمیشن کراؤن چلے آں کھڈور صاحب، بابے سیوا ہوندے کھڈور صاحب، ہاں۔ کالج دے، سکول دے وچ۔ جی۔ اسیں اوہناں نال بینتی کیتی تے ایہہ مینوں رستے دے وچ آن کے آہندی آ کہ توں بڈھیاں رکھیاں، فلان کیتا۔ ایہنے میرے تے بہت زیادہ غلط الزام لائے آ۔ فیر اوس توں بعد جدوں اسیں پنڈ آئے آں، ایہنے اپنے بھرا تے ڈیڈی نوں سد کے ایہناں سامان چک کے لے گئے آ۔ فیر کھڈور صاحب گئے آ۔ ہاں، ہاں۔ کھڈور صاحب جا کے ایہنے فیر اوتھے سمبندھ کسے نال بنا لیا۔
اوہناں صاحب وکھرے بندے نال؟
ہاں، مذہبی سنگھ لڑکا سیگا۔ فیر اوہناں دیاں بیبیاں نے ایہنوں چھتر پھیریا۔ کٹ کے فیر ایہہ چھجل وڈی گئی آ۔ اوتھے بیٹھی آ۔ اوتھے چلو اپنا جھاڑو پوچا کسے دے گھر کیتا ایہنے۔
ایہنے نیانے لے کے چل جا، ایہنے کڑیاں لے کے چل جانیاں۔ اوہنے ایتھے بندے آؤنے جانے، آپاں نہیں ویکھنا بئی ایہہ کی کردی اے۔
تہاڈے سامنے آؤندے رہے بندے؟
سامنے میرے آؤندے رہے۔ اچھا۔ سامنے۔
اچھا، چھ اوہدے تے دو مرلے میرے۔
دو مرلے تہاڈے۔
ہاں جی، فیر مینوں آہندی آ کے، اوتھے ای اوہناں نوں آہندی، مینوں کہے ویچ کے تے پیسے دیوے۔ میں کہیا جی تن جی میں اپنے گھروں گھلاں؟
ہاں، کوئی نہیں، کوئی نہیں، آرام نال، آرام۔
تن جی گھروں گھلیا۔
جی۔
تے فیر میں نالے پیلی گواواں۔ تے میں دسو میں کڈا کو سیانا بندہ۔ ایہنوں کہیا، میں توں گھر چل اپنے۔ ہاں۔ کہندی گھر نہیں میں نا، تیری ماں مرو۔ لنگڑی لولھی تیری ماں مرو، فیر میں تیرے گھر آؤنا، میں اوداں نہیں آؤنا۔
ਸੋ ਲੜਕੀ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇਂ, ਕਰਦੇ ਆਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਰੋਣਾ ਨਹੀਂ ਗਾ, ਹੈਂ? ਰੋਣਾ ਨਹੀਂ, ਰੋਣਾ। ਅਸੀਂ ਤੁਹਾਡੀ ਮਦਦ ਵਾਸਤੇ ਆਏ ਆਂ। ਸਾਨੂੰ ਲੱਗਿਆ ਵੀ ਇੱਕ ਗੁਰਸਿੱਖ ਬੰਦਾ ਜਿਹੜਾ ਵਾ, ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਕੱਢੇ। ਜਿਹੜੇ ਬੇਟੀ ਨੇ ਸਵਾਲ ਚੁੱਕੇ ਆ, ਅਸੀਂ ਸਵਾਲ ਵੀ ਕਰਾਂਗੇ। ਅਸੀਂ ਤੁਹਾਡੀ ਪੂਰੀ ਜ਼ਿੰਦਗੀ ਜਿਹੜੀ ਆ, ਸਾਡਾ ਹੱਕ ਨਹੀਂ ਬਣਦਾ ਵੈਸੇ ਵੀ ਕਿਸੇ ਦੀ ਜ਼ਿੰਦਗੀ ਨੂੰ ਉਛਾਲੀਏ, ਪਰ ਅਸੀਂ ਤੁਹਾਡੀ ਗੱਲ ਜਿਹੜੀ ਆ ਲੋਕਾਂ ਤੱਕ ਜ਼ਰੂਰ ਪਹੁੰਚਾਉਣੀ ਚਾਹਵਾਂਗੇ। ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਤੇ ਆਪਣਾ ਪਿੰਡ ਦੱਸ ਦਿਓ।
ਮੈਂ ਹਰਜਿੰਦਰ ਸਿੰਘ, ਸਨ ਆਫ ਦਰਸ਼ਨ ਸਿੰਘ, ਪਿੰਡ ਦੀਨੇਵਾਲ ਤੋਂ।
ਦੀਨੇਵਾਲ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਜੀ। ਤੇ ਤਹਿਸੀਲ ਖਡੂਰ ਸਾਹਿਬ।
ਖਡੂਰ ਸਾਹਿਬ।
ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜੀ। ਜਿੰਨੇ ਇਲਜ਼ਾਮ, ਹਾਂ, ਮੇਰੇ ਤੇ ਲੱਗੇ ਹਨ, ਹਾਂ, ਸਾਰੇ ਗਲਤ ਆ। ਜੀ। ਕਿਉਂਕਿ ਆਪਾਂ ਗੁਰੂ ਘਰ ਖੜ੍ਹੇ ਆਂ। ਜੀ। ਜੋ ਵੀ ਇਹਦੇ ਚਾਲ ਚਲਣ ਸੀ, ਬਹੁਤ ਜ਼ਿਆਦਾ ਗਲਤ ਸੀਗੇ।
ਕਿਹਦੇ, ਕੁੜੀ ਦੇ ਜਾਂ ਕੁੜੀ ਦੀ ਮਾਂ?
ਕੁੜੀ ਦੀ ਮਾਂ ਦੇ ਚਾਲ ਚਲਣ ਬਹੁਤ ਜ਼ਿਆਦਾ ਗਲਤ ਸੀ, ਸ਼ਰਨਜੀਤ ਕੌਰ ਦੇ।
ਅੱਛਾ।
ਤੇ ਪਿੰਡ ਦੀਨੇਵਾਲ ਤੋਂ ਬਿੱਲਾ ਸੀ ਇੱਕ ਨਾਗੋਵਾਲੀਆਂ ਦਾ। ਹਾਂ। ਜਿਹਦੇ ਨਾਲ 6-7 ਸਾਲ ਸਬੰਧ ਚੰਗੇ ਚੱਲੇ ਆ। ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਸਦਰ ਥਾਣੇ ਫੜਾਇਆ ਗਿਆ। ਫਿਰ ਇਹਦੀ ਮਾਤਾ ਔਰ ਇਹਦੀ ਭੈਣ, ਉਹ ਆਏ ਆ, ਆਣ ਕੇ ਉਹਨਾਂ ਨੂੰ 5000 ਰੁਪਈਆ ਦੇ ਕੇ ਪੁਲਿਸ ਵਾਲਿਆਂ ਨੂੰ ਇਹਨਾਂ ਨੂੰ ਵਾਪਸ ਲੈ ਗਈ ਆ।
ਵੇਖੋ, ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਆਪਣੀ ਘਰ ਵਾਲੀ ਤੇ ਕਿ ਉਹਦੇ ਨਜਾਇਜ਼ ਸਬੰਧ ਸੀ।
ਬਿਲਕੁਲ ਨਜਾਇਜ਼ ਜੀ, ਬਿਲਕੁਲ। ਅਸੀਂ ਸੱਚ ਬੋਲਾਂਗੇ, ਗੁਰੂ ਘਰ ਦੇ ਅਗਾੜੀ ਖੜ੍ਹੇ ਆਂ। ਆਪਾਂ ਕੋਈ ਝੂਠ ਨਹੀਂ ਮਾਰਾਂਗੇ, ਝੂਠ ਮਾਰਾਂਗੇ ਤੇ ਗੋਲੀ ਦਾ ਆਰਡਰ ਹੋ ਜੂ ਆਪਾਂ ਨੂੰ। ਫਿਰ ਉਸ ਤੋਂ ਬਾਅਦ ਇਹਦੀ ਭੈਣ ਆਈ ਤੇ ਉਹਨੇ ਆਖਿਆ ਕਿ ਮੈਨੂੰ 2 ਮਹੀਨਿਆਂ ਦਾ ਵਕਫਾ ਦਿੱਤਾ ਜਾਵੇ।
ਤੁਹਾਡੀ ਸਾਲੀ?
ਸਾਲੀ ਮੇਰੀ ਨੇ। ਹਾਂ। ਸਾਲੀ ਮੇਰੀ ਤੇ ਸੰਧੂ ਬਹੁਤ ਚੰਗੇ ਆ। ਉਹਨਾਂ ਨੇ ਜਵਾਨਾਂ ਨੇ ਫਿਰ ਉਸ ਤੋਂ ਬਾਅਦ ਕੀ ਕੀਤਾ ਕਿ ਫਿਰ 6 ਮਹੀਨੇ ਹੋ ਗਏ ਆ। 6 ਮਹੀਨਿਆਂ ਬਾਅਦ ਉਹਨੇ ਜਵਾਨ ਨੇ ਜਾਣਾ ਸੀ ਕੈਨੇਡਾ। ਜੀ। ਉਹਨੇ 10 ਦਿਨ ਅੱਗੋਂ 10,000 ਰੁਪਈਆ ਗੇਟ ਦੇ ਥੱਲੇ ਦੀ ਸੁੱਟਿਆ। ਅੱਛਾ। ਉਹ ਲੱਗ ਗਿਆ ਮੇਰੇ ਹੱਥ।
ਅੱਛਾ।
ਮੈਂ ਪੁੱਛਿਆ,
ਘਰ ਵਾਲੀ ਨੂੰ ਉਹ ਬੰਦਾ 10,000 ਰੁਪਈਆ ਦੇ ਕੇ
10,000 ਰੁਪਈਆ ਦੇ ਕੇ ਗਿਆ। ਹਾਂ। ਫਿਰ ਉਹ ਹੱਥ ਮੇਰੇ ਲੱਗ ਗਿਆ, ਮੈਂ ਪੁੱਛਿਆ ਕਿ ਹਾਂਜੀ ਦੱਸੋ ਜੀ, ਇਹ ਪੈਸੇ ਕਿੱਥੋਂ ਆਏ ਆ? ਹਾਂ। ਇਹ ਆਖੇ ਮੇਰੀ ਸਹੇਲੀ ਦੇ। ਤੇ ਮੈਂ ਸਹੇਲੀ ਮੈਨੂੰ ਤੇ ਦਿਖਦੀ ਨਹੀਂ ਅੱਗੇ, ਤੇ ਸਹੇਲਾ ਤੇ ਦਿਖਦਾ। ਹਾਂ। ਫਿਰ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕਲੇਸ਼ ਕਰਨੀ ਸ਼ੁਰੂ ਕਰ ਦਿੱਤੀ ਆ। ਅੱਛਾ। ਫਿਰ ਅਸੀਂ ਬੱਚੇ ਐਡਮਿਸ਼ਨ ਕਰਾਉਣ ਚੱਲੇ ਆਂ ਖਡੂਰ ਸਾਹਿਬ, ਬਾਬੇ ਸੇਵਾ ਹੁੰਦੇ ਖਡੂਰ ਸਾਹਿਬ, ਹਾਂ, ਕਾਲਜ ਦੇ, ਸਕੂਲ ਦੇ ਵਿੱਚ। ਜੀ। ਅਸੀਂ ਉਹਨਾਂ ਨਾਲ ਬੇਨਤੀ ਕੀਤੀ ਤੇ ਇਹ ਮੈਨੂੰ ਰਸਤੇ ਦੇ ਵਿੱਚ ਆਣ ਕੇ ਆਂਹਦੀ ਆ ਕਿ ਤੂੰ ਬੁੱਢੀਆਂ ਰੱਖੀਆਂ, ਫਲਾਣ ਕੀਤਾ। ਇਹਨੇ ਮੇਰੇ ਤੇ ਬਹੁਤ ਜ਼ਿਆਦਾ ਗਲਤ ਇਲਜ਼ਾਮ ਲਾਏ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਆਏ ਆਂ, ਇਹਨੇ ਆਪਣੇ ਭਰਾ ਤੇ ਡੈਡੀ ਨੂੰ ਸੱਦ ਕੇ ਇਹਨਾਂ ਸਮਾਨ ਚੁੱਕ ਕੇ ਲੈ ਗਏ ਆ। ਫਿਰ ਖਡੂਰ ਸਾਹਿਬ ਗਏ ਆ। ਹਾਂ, ਹਾਂ। ਖਡੂਰ ਸਾਹਿਬ ਜਾ ਕੇ ਇਹਨੇ ਫਿਰ ਉੱਥੇ ਸਬੰਧ ਕਿਸੇ ਨਾਲ ਬਣਾ ਲਿਆ।
ਉਹਨਾਂ ਸਾਹਿਬ ਵੱਖਰੇ ਬੰਦੇ ਨਾਲ?
ਹਾਂ, ਮਜ਼ਹਬੀ ਸਿੰਘ ਲੜਕਾ ਸੀਗਾ। ਫਿਰ ਉਹਨਾਂ ਦੀਆਂ ਬੀਬੀਆਂ ਨੇ ਇਹਨੂੰ ਛਿੱਤਰ ਫੇਰਿਆ। ਕੁੱਟ ਕੇ ਫਿਰ ਇਹ ਛੱਜਲਵੱਡੀ ਗਈ ਆ। ਉੱਥੇ ਬੈਠੀ ਆ। ਉੱਥੇ ਚਲੋ ਆਪਣਾ ਝਾੜੂ ਪੋਚਾ ਕਿਸੇ ਦੇ ਘਰ ਕੀਤਾ ਇਹਨੇ।
ਇੱਕ ਮੈਂ ਥੋੜ੍ਹੀ ਜਿਹੀ ਹੋਰ ਗੱਲ ਕਰ ਲਵਾਂ ਕਿ ਆਪਾਂ ਬਿਲਕੁਲ ਗੁਰੂ ਘਰ ਦੇ ਸਾਹਮਣੇ ਖੜ੍ਹੇ ਆਂ।
ਸਾਹਮਣੇ ਬਿਲਕੁਲ।
ਤੇ ਇੱਕ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਹਾਂ, ਹਾਂ। ਬਹੁਤ ਵੱਡੇ ਇਲਜ਼ਾਮ ਇੱਕ ਔਰਤ ਦੇ ਕਿਰਦਾਰ ਤੇ ਤੁਸੀਂ ਲਾ ਰਹੇ ਹੋ।
ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦੇ ਹੋ ਵੀ ਇਹ ਗੱਲਾਂ ਸਹੀ ਨੇ?
ਹਾਂ, ਬਿਲਕੁਲ ਓਕੇ। ਗੁਰੂ ਗ੍ਰੰਥ ਸਾਹਿਬ 1430 ਅੰਗ ਆ। ਹਾਂ। ਉਹਨਾਂ ਦੀ ਕਸਮ ਜਿਹੜੀ ਬੜੀ ਔਖੀ ਆ ਮੁੜ ਕੇ ਭੁਗਤਾਉਣੀ। ਜੀ। ਫਿਰ ਉਸ ਤੋਂ ਬਾਅਦ ਇਹਨੇ ਜਵਾਨੀ ਨੇ ਉੱਥੇ ਜਾ ਕੇ ਮੇਰੇ ਤੇ ਕੇਸ ਕੀਤਾ ਖਡੂਰ ਸਾਹਿਬ।
ਖਡੂਰ ਸਾਹਿਬ ਕੇਸ ਅਸੀਂ 4.5 ਸਾਲ ਲੜੇ ਆ। ਆਂਹਦੀ ਛੇ ਬੋਤਲਾਂ ਸ਼ਰਾਬ ਦੀਆਂ ਪੀਂਦਾ ਤੇ ਸਾਨੂੰ ਕੁੱਟਦਾ ਉਹ ਕਿ ਮੈਂ ਯਾਦ ਹੀ ਕਰਦੀ ਜਿੱਦਾਂ ਮੈਨੂੰ ਕੁੱਟਦਾ। ਜੀ। ਫਿਰ ਉਸ ਤੋਂ ਬਾਅਦ ਉਹਨੇ ਮੈਨੂੰ 4.5 ਸਾਲਾਂ ਬਾਅਦ ਜੱਜ ਨੇ ਬਹਾਲ ਕੀਤਾ। ਜੀ। ਉਹ ਆਂਹਦੀ ਕਿ ਬਾਬਾ ਜੀ, ਤੁਸੀਂ ਛੇ ਬੋਤਲਾਂ ਪੀਂਦੇ ਜੇ? ਹਾਂ। ਉੱਠ ਕੇ ਉਹਨੇ ਜਦੋਂ ਮੇਰੇ ਵੱਲ ਵੇਖਿਆ, ਕਹਿੰਦੀ ਨਹੀਂ। ਹਾਂ। ਕਹਿੰਦੀ ਤੁਸੀਂ ਤੇ ਨੌਸ਼ਹਿਰਾ ਸਾਹਿਬ ਵਾਲਿਆਂ ਦੇ ਚੇਲੇ ਜੇ, ਜਿਹੜੇ ਬਟਾਲੇ ਤੋਂ ਅੱਗੇ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਜ਼ਿਲ੍ਹੇ 'ਚ ਆ। ਅੱਛਾ। ਮੈਂ ਕਿਹਾ ਠੀਕ ਹੈ ਜੀ। ਹਾਂ। ਕਹਿੰਦੇ ਕਿ ਬੀਬਾ, ਜੇ ਤੈਨੂੰ 6 ਮਰਲੇ ਚਾਹੀਦੇ ਆ ਤੇ ਲੈ ਸਕਦੀ ਆ, ਜੇ ਨਹੀਂ ਚਾਹੀਦੇ ਫਿਰ ਵੇਖ ਲੈ, ਇਹ ਤੋਂ ਵੱਧ ਹੋਰ ਕੁਝ ਨਹੀਂ ਮਿਲਣਾ।
ਜਿਹੜੀ ਤੁਹਾਡੇ ਨਾਂ ਤੇ ਜ਼ਮੀਨ ਹੈ, 6 ਮਰਲੇ?
ਹਾਂ, 6 ਮਰਲੇ। ਹਾਂ। 8 ਮਰਲੇ ਕੇ।
ਮਰਲੇ, ਉਹ ਚੋਂ 6
ਅੱਠਾਂ ਛੇ ਉਹਦੇ ਤੇ 2 ਮਰਲੇ ਮੇਰੇ।
2 ਮਰਲੇ ਤੁਹਾਡੇ।
ਹਾਂਜੀ, ਫਿਰ ਮੈਨੂੰ ਆਂਹਦੀ ਆ ਕੇ, ਉੱਥੇ ਹੀ ਉਹਨਾਂ ਨੂੰ ਆਂਹਦੀ, ਮੈਨੂੰ ਕਹੇ ਵੇਚ ਕੇ ਤੇ ਪੈਸੇ ਦੇਵੇ। ਮੈਂ ਕਿਹਾ ਜੀ ਤਿੰਨ ਜੀਅ ਮੈਂ ਆਪਣੇ ਘਰੋਂ ਘੱਲਾਂ?
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਤਿੰਨ ਜੀਅ ਘਰੋਂ ਘੱਲਿਆ।
ਜੀ।
ਤੇ ਫਿਰ ਮੈਂ ਨਾਲੇ ਪੈਲੀ ਗਵਾਵਾਂ। ਤੇ ਮੈਂ ਦੱਸੋ, ਮੈਂ ਕਿੱਡਾ ਕੁ ਸਿਆਣਾ ਬੰਦਾ। ਇਹਨੂੰ ਕਿਹਾ, ਮੈਂ ਤੂੰ ਘਰ ਚੱਲ ਆਪਣੇ। ਹਾਂ। ਕਹਿੰਦੀ ਘਰ ਨਹੀਂ ਮੈਂ ਨਾ, ਤੇਰੀ ਮਾਂ ਮਰੂ। ਲੰਗੜੀ ਲੂਲੀ ਤੇਰੀ ਮਾਂ ਮਰੂ, ਫਿਰ ਮੈਂ ਤੇਰੇ ਘਰ ਆਉਣਾ, ਮੈਂ ਉਦਾਂ ਨਹੀਂ ਆਉਣਾ। ਫਿਰ ਬੀਬੀਆਂ ਨੂੰ ਮੱਸਿਆ ਤੇ ਮਿਲੀ ਆ, ਉਹਨਾਂ ਨੂੰ ਇਹੋ ਗੱਲ ਆਖੀ ਗਈ ਆ ਕਿ ਇਹਦੀ ਮਾਂ ਮਰੂ, ਫਿਰ ਮੈਂ ਇੱਥੇ ਆਉਂਗੀ, ਨਹੀਂ ਤੇ ਉਹਨਾਂ ਮੈਂ ਨਹੀਂ ਆਉਣਾ, ਵਸਣਾ ਮੈਂ ਇੱਥੇ ਹੀ ਆ ਕੇ। ਤੇ ਦੂਜੇ ਬੰਨੇ ਹੁਣ ਉਲਟ ਇਲਜ਼ਾਮ ਮੇਰੇ ਤੇ ਲਾਏ ਜਾ ਰਿਹਾ ਕਿ ਸਮੈਕ ਪੀਂਦਾ, ਇਹ ਤੇ ਜੀ ਬੜਾ ਨਸ਼ਾ ਕਰਦਾ, ਇਹ ਤੇ ਜੀ ਮਰ ਗਿਆ, 2 ਸਾਲ ਹੋ ਗਏ ਆ। ਤੇ ਮੈਂ ਤੇ ਚੰਗਾ ਭਲਾ ਚੱਲਦਾ। ਜੇ ਮੈਂ ਇੰਨਾ ਨਸ਼ਾ ਕਰਦਾ ਤੇ ਮੇਰਾ ਕੁੜੀਆਂ ਨੂੰ ਕੀ ਕਿੱਦਾਂ ਕਰਨਾ ਸਕੂਲੇ?
ਤੁਸੀਂ ਅੰਮ੍ਰਿਤ ਕਦੋਂ ਦਾ ਛਕਿਆ?
ਅੰਮ੍ਰਿਤ ਤੇ ਮੈਨੂੰ ਜੀ 15-20 ਸਾਲ ਹੋ ਗਏ ਆ।
15-20 ਸਾਲ ਹੋ ਗਏ।
ਹਾਂਜੀ।
ਕੋਈ ਸੰਨ ਤਰੀਕ ਕੋਈ ਯਾਦ ਹੈ?
ਨਹੀਂ, ਸੰਨ ਤਰੀਕ ਨਹੀਂ ਯਾਦ। ਅੱਛਾ। ਕਿਉਂਕਿ 15-20 ਕੁ ਸਾਲਾਂ ਦੇ ਏੜ ਗੇੜ ਹੈਗਾ। 20 ਸਾਲ। ਤੇ ਭਜਨ ਲੈਣ ਨੂੰ ਮੈਨੂੰ ਹੋ ਗਏ ਆ, 80 ਦਾ ਮੈਂ ਭਜਨ ਲਿਆ ਸੰਤ ਨੌਸ਼ਹਿਰਾ ਸਾਹਿਬ ਵਾਲਿਆਂ ਤੋਂ, ਤੁਹਾਨੂੰ ਅੱਗੇ ਮੈਂ ਬਿਆਨ ਕਰ ਰਿਹਾ। ਹਾਂਜੀ। ਜੀ। ਬਟਾਲੇ ਤੋਂ ਅੱਗੇ।
ਜੀ, ਜੀ।
ਤੇ ਮੈਂ ਐਡਾ ਖਾਂ ਜਦੋਂ ਮੈਂ ਉਹ ਭਜਨ ਲਿਆ।
ਹਾਂ, ਜੇ ਮੰਨ ਲਓ ਅਸੀਂ ਨੌਸ਼ਹਿਰਾ ਸਾਹਿਬ ਵਾਲੇ ਸੰਤਾਂ ਨਾਲ ਕੋਈ ਫੋਨ ਤੇ ਗੱਲ ਕਰੀਏ, ਉਹ ਤੁਹਾਡੀ ਹਾਮੀ ਭਰ ਸਕਦੇ ਆ?
ਹਾਂਜੀ, ਭਰ ਸਕਦੇ ਆ ਜੀ, ਭਰ ਸਕਦੇ।
ਭਰਨਗੇ?
ਹਾਂਜੀ, ਭਰ ਲੈਣਗੇ ਜੀ।
ਠੀਕ ਹੈ। ਹਾਂ। ਕਿ ਕੋਈ ਬੰਦਾ ਨਸ਼ਾ ਨਹੀਂ ਕਰਦਾ?
ਹਾਂ, ਨਹੀਂ, ਨਹੀਂ, ਕੋਈ ਗੱਲ ਨਹੀਂ ਜੀ।
ਉਹ ਕੁੜੀ, ਤੁਹਾਡੀ ਬੇਟੀ ਕਿਉਂ ਖੁਦ ਇਲਜ਼ਾਮ ਲਾਈ ਜਾ ਰਹੀ ਕਿ ਮੇਰਾ ਪਿਤਾ ਸਾਨੂੰ ਕੁੱਟਦਾ ਸੀ, ਮਾਰਦਾ ਸੀ?
ਉਹ ਇਸ ਤਰ੍ਹਾਂ ਇਲਜ਼ਾਮ ਹੋ ਰਹੇ ਆ ਕਿ ਉਹਨਾਂ ਬੱਚਿਆਂ ਨੂੰ ਉਦੋਂ ਪਤਾ ਨਹੀਂ, ਜਦੋਂ ਇਹ ਕਹਿਰ ਚੱਲਣ ਡਿਆ ਸੀਗਾ, ਉਹ ਛੋਟੇ ਸੀਗੇ। ਅੱਛਾ। ਐ ਥੜੇ ਤੇ ਬਹਿ ਜਾਂਦੇ ਹੁੰਦੇ ਸੀ ਆਣ ਕੇ। ਹਾਂ। ਜਦੋਂ ਮੱਲੀਆਂ ਤੋਂ ਦੋ ਬੰਦੇ ਆਉਂਦੇ ਹੁੰਦੇ ਸੀਗੇ।
ਹਾਂ, ਹਾਂ।
ਤੇ ਕੁਰਕੁਰਿਆਂ ਦੇ ਪੈਕਟ ਦੇ ਦੇਣੇ, ਆਖਣੇ, "ਆ ਲੈ ਪੁੱਤ, ਖਾਓ ਜਾ ਕੇ ਉੱਥੇ।" ਅੱਛਾ। ਤੇ ਉਹਨਾਂ ਜਦ ਦੁਪਹਿਰੇ ਬੈਠੇ ਹੋਣਾ ਤੇ ਉਹਨਾਂ ਨੇ ਜਵਾਨਾਂ ਨੇ ਜਦੋਂ ਹੋ ਕੇ ਜਾਣਾ, ਤੇ ਮੈਂ ਇੱਕ ਦਿਨ ਪੁੱਛਿਆ, ਮੈਂ ਕਿਹਾ, "ਪੁੱਤ, ਕੀ ਗੱਲ, ਤੁਸੀਂ ਕੁਰਕੁਰੇ ਦੁਪਹਿਰੇ ਕਿਉਂ ਖਾਂਦੇ ਹੋ ਗੁਰਦੁਆਰੇ ਜਾ ਕੇ?" ਹਾਂ। ਅਖੇ ਦੋ ਅੰਕਲ ਘਰ ਆਉਂਦੇ ਆ।
ਇਹ ਤੁਹਾਡੀ ਬੇਟੀ ਨੇ ਕਿਹਾ ਤੁਹਾਨੂੰ?
ਬੇਟੀ ਨੇ ਕਿਹਾ, ਬੇਟੀ ਏਡੀ ਕੁ ਤੇ ਵਿਚਾਰੀ ਹੈਗੀ ਸੀ। ਮੈਂ ਕਿਹਾ, "ਕੀ ਗੱਲ, ਤੁਸੀਂ ਦੁਪਹਿਰੇ ਕਿਉਂ ਕੁਰਕੁਰੇ ਖਾਂਦੇ ਜੇ? ਸਕੂਲੇ ਜਾ ਕੇ, ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ, ਘਰ ਨਹੀਂ ਖਾਧੇ ਜਾਂਦੇ?" ਹਾਂ। ਅਖੇ ਆਹ ਗੱਲ ਆ, ਮੈਨੂੰ ਬੀਬੀਆਂ ਨੇ ਦੱਸਿਆ ਕਿ ਬਾਬਾ ਜੀ, ਸਾਡੇ ਬੱਚੇ ਐਸ ਵੇਲੇ ਬੈਠੇ ਹੁੰਦੇ ਆ, ਸੋਹਣੇ ਜਵਾਨ ਆ, ਕੋਈ ਚੁੱਕ ਕੇ ਲੈ ਕੇ ਕੀ ਕਰੇਗਾ? ਹਾਂ। ਫਿਰ ਮੈਂ ਅੱਗੇ ਰੋਇਆ ਪਿੱਟਿਆ। ਉਹ ਮੈਂ ਕਿਹਾ, ਆਵੇ ਹੱਥ ਜੋੜਦਾ ਵਾਂ, ਘਰ ਵਸਣ ਦੇ, ਵਸਣ ਦੇ ਕਰਦੇ ਬੱਚੇ ਪਾਲੀਏ। ਹਾਂ। ਪਰ ਇਹਨੇ ਆਖਿਆ ਕਿ ਮੈਂ ਤੈਨੂੰ ਗੋਲੀ ਮਰਵਾ ਦੂੰ, ਉਸ ਬੰਦੇ ਕੋਲ 32 ਬੋਰ ਦਾ ਪਿਸਤੌਲ ਆ ਆਖੇ। ਜੀ। ਉਹ ਬੰਦਾ ਹੁਣ ਇਸ ਵੇਲੇ ਕੈਨੇਡਾ ਪਹੁੰਚਿਆ ਵਾ। ਅੱਛਾ। ਪਰਿਵਾਰ ਉਹਦੀ ਘਰ ਦੀ ਲੈ ਗਈ ਉਹਨੂੰ।
تے فیر اوس توں بعد ہن ایہہ وواد چلن ڈیا کہ میں پیسے اکٹھے کرنا تگڑی ہو کے، تے چل کوئی نہیں، ڈیڈی مر گیا تے مر گیا، کوئی گل نہیں، اوہدی گل ای کوئی نہیں آکھے۔
ایہہ تاں کر کے الزام بہت لوکاں نے ایہہ وی گل کہنی بئی خورے کڑی دی مدد ہو رہی اے، کڑی نوں پیسے ملنے تے باپ تاں ہن باپ دا من بھرا۔
تاں الزام لگ رہیا کہ میں پیسہ اکٹھا کر ہاں، نہیں، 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 اوہ تاں گل تہاڈی ٹھیک اے، پر جنی سکیم تے اوہ کھیڈ رہیاں نا ماواں دھیاں، اوہناں دا پیسے سانوں فروٹ وادھو ہو جان۔
اچھا، اوہناں نے ایہہ وی الزام لایا تہاڈے تے کہ تسیں پیلی بنا سارا ویچ دتا۔ تہاڈے کول پیلی کنی کو اے تے کنی کو سی تے کنی کو ویچ دتی؟
پیلی جیہڑی آ اپنے کول 3 کلے پیلی ہیگی آ۔
3 کلے پیلی؟
ہاں، اوہ میں ہاں، اوہ میں اپنی ماں دے ناں کرائی آ جی۔
ہیگی آ؟ اچھا، ماں دے ناں۔
کیونکہ جے اوہ دھمکیاں دیندی سی تے میں بائی جا کے مینوں مار کے مگروں پیلی نہ ویچ کے چلی جا، میں ماں دے ناں اوہ پیلی ویچوں نا۔ اچھا۔ گل ایہہ آ۔
پیلی تہاڈی ماتا دے ناں؟
ہاں جی، ماتا دے ناں، بھجن کور دے ناں تے میں کرائی ہوئی آپ۔
اس گل دی فل گارنٹی اے؟
ہاں جی، فل، فل۔ گرو گھر آپاں تہانوں دسیا، گرو گھر کھلوتے آں۔
گرو گھر۔
جے جھوٹ ماریے تہانوں پتا ای آ۔
بابا جی، کی کہنا چاہندے او، بھائی صاحب دیاں گلاں چ کنی کو سچائی اے؟
ایہہ جو 100% ہی ٹھیک اے۔
تہاڈے کی رشتے چ کی لگدے تہاڈے؟
اسیں پنڈ وچوں آں۔
پنڈ چوں آ، پڑوسی ہو؟
ہاں جی۔ ہاں جی۔
جی۔
ہاں۔ کوئی، ہاں، دس۔
کنی کو سچائی ایہناں دی گل چ؟
سچائی جیہڑی 100% ہی سچ آ، کوئی ایہدے وچ کچھ نہیں، دوجی گل ہے نہیں گی۔ ہاں۔ جے ہووے تے تہانوں پتا اے پنڈ چ تسیں کتے وی جا کے اپنا دریافت کر سکدے۔
جی، جی۔
کوئی نہ کوئی تے دسوگا ای نا۔ ہن سارے تے اک بندے دے خلاف یا برابر ہوندے ای نہیں گے۔ کوئی نہ کوئی بندہ تے پنڈ دے وچ ساڈے وی خلاف آ، تہاڈے وی خلاف آ، تے اوہ دسوگا نا۔
پیلی ہیگی ایہناں دی؟
پیلی بالکل ہیگی، چلو وکھالدے آں۔
اج وی ہیگی پیلی؟
اج وی ہیگی، موجود آ۔ ہاں۔ ہاں جی۔
جی۔
ہاں، پیلی موجود آ۔
تے کارن کی فیر، جھگڑے دا کارن کی سی؟
کارن ایہناں دوواں دا آپس وچ ای، فیر ایتھے گھر ایہنوں تھاں ونڈ کے دتا۔
تھاں ونڈ کے۔ تسیں ونڈائی کرائی آپ؟
ہاں۔ اچھا۔ تیجے حصے تھاں لکیر مار کے گیا میں۔ ہاں۔ ایتھے رہندے سی۔ ہاں۔ مڑ کے فیر ایہناں نے کی کیتا کہ ایہناں جا کے ویہڑے، ہاں۔ ایہناں نے تھاں کرائے تے لیا۔
جی۔
کرائے تے لے کے اوتھے رہن لگ پئے۔ ہاں۔ فیر میں ایہہ ٹیمپو تے کھاد کے کھل منگائی۔ ہاں۔ میں ایہنوں آکھیا، میں کہیا، شرنجیت، آپاں چلیے، اپنا ایتھے رہن دا مطلب کوئی مطلب نہیں، جدوں اپنا گھر بار نہ ہووے، ہاں۔ اپنا بالکل آپاں ننگ ہوئیے، فیر آپاں کتھے جا کے شرن لینی ای لینی آ۔ ہاں۔ جدوں گھر بار اپنا فیر کیوں؟
تسیں وی سمجھایا؟
ہاں۔
نہیں سمجھے؟
نہیں، اوہناں نوں کہیا، میں کہیا چلو۔ اوہناں نے کہیا میں 10 قدم، 10 کلومیٹر پچھانہہ جاؤں، اودھر نہیں جانا۔
گھر نہیں جانا۔
نہیں جانا۔
اچھا، ایہہ بھائی صاحب کہہ رہے بئی میری ماتا نوں وی اوہنے کٹیا ماریا، تہانوں پتا اس گل دا؟
اس بارے پتا کوئی کہ اینی جھوٹھ نہیں بول سکدے، کیونکہ ایہہ گھر دے معاملے چ ہے، میں اپنے ڈیرے رہندا واں۔
ہاں۔ چلو آپاں ماتا نوں پچھاں گے۔ بائی جی، تسیں پنچایت ممبر ہو موجودہ؟
جی سر۔
کیویں تہانوں لگدا بئی ایہہ گلاں کنیاں کو سچیاں نیں؟
جو وی اوہ گڑیا نے بیان دتے آ نا، ہاں۔ اوہ سارے ای بے بنیاد جھوٹے آ جی۔
بے بنیاد جھوٹے آ۔
ہاں جی، ہاں جی۔ کیونکہ بابا جی ہونی پہلاں تے جدوں اسیں نکے نکے ہوندے ہاں، اودوں توں گھر ڈیوٹیاں وی گردوارے دے پاٹھی سنگھ وجوں۔
گرنتھی سنگھ دی ڈیوٹی وی نبھائی؟
ہاں جی، ہاں جی، نبھائی آ جی۔ رولاں تے جاندے رہے، رولاں تے جاندے۔ ہن ایہدے نال بچے جاندے اپنے پنڈ دیاں گڑیاں، پلس 2 چ، 9ویں توں لے کے پلس 2 دیاں کڑیاں جیہڑیاں نا، اوہ اپنے ٹیمپو چ لے کے جاندا جنڈیالے، اوہ لے کے آؤندا، ٹھیک اے نا۔ اوہ جیہڑے آہندے آ کہ نشہ کردا وا، اوہ کم جھوٹا وا جی، بالکل۔ ہاں جی، ہاں جی۔ باقی ایہہ گل آ کہ جیہڑا تسیں، اوہناں آکھیا کہ ساڈا پیو مر گیا، اج تک میں تے نہیں ویکھیا کہ جیہڑا بندہ مریا وا تے اوہ فیر سامنے اپنے کھلو کے انٹرویو دین ڈیا ہووے، ہے نا؟
نہیں، اوہ مطلب کہ اوہدے کہن، شاید تسیں جیہڑی ویڈیو سنی ہو سکدا اوہ چ کہیا، جیہڑی ساڈی ویڈیو اوہ چ اوہنے کہیا وی ساڈے بھا دا مر گیا۔
اوہ چ کہیا جی۔ نہیں، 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 غلط گل آ، کیونکہ ایہناں دی زمین جائیداد ہیگی آ، گھر بہت ودھیا بنیا وا، کوئی اوہ آن کے ایتھے اپنے گھر رہن آئی تے ہن وی آہنے کہ اپنے گھر رہن۔ ٹھیک، ایہہ گل تے ہن۔
جی، آپاں کوشش کردے آں کہ باپو جی دے گھر وی جاندے آں تے باپو جی دے اوہ جیہڑے اپنا ماتا جی آ، جنہاں دے نال ایہہ کہہ رہے وی اوہناں دے نال کٹ مار کر کے گئی اے اوہ بیٹی دی جیہڑی ماتا جانی اے، باپو جی دی گھر والی جیہڑی بیٹی دے نال رہی اے، تے آپاں اوہ ماتا جی توں وی کجھ جانن دی کوشش کردے، نالے گھر دے حالات وی تہانوں دکھاؤندے آں۔ تسیں ساڈے نال بنے رہو۔ دوستو، جدوں تسیں ساڈے چینل تے کوئی وی سٹوری یا کہانی دیکھدے ہو، اس تے پیار دیندے ہو تے سانوں وی خوشی ہوندی ہے کہ اسیں کتے نہ کتے اپنی گل پہنچاؤن تک کامیاب ہوندے آں۔ اسے طرح اک سٹوری ساڈے چینل تے چلی، بہت وائرل ہوئی، لگ بھگ 30 لکھ لوکاں نے اس کہانی نوں پیار دتا۔ جی ہاں، اوہ کہانی سی اوہ چاہ ویچ رہی جیہڑی کڑی رہیا پل دے تھلے، کومل پریت کور۔ کومل پریت کور نے بہت وڈے الزام لائے کہ میرے پتا دے نال ساڈا جیہڑا نہیں بن آئی، میرا پتا اک نشیڑی سی تے نشے دے لور وچ نہ سانوں خرچہ پانی دیندا سی تے ساڈے کول ہے وی کچھ نہیں سی تے کٹ مار کے سانوں گھر دے وچوں کڈھیا گیا۔ تے اک پتا جدوں اپنے بچیاں نوں کٹ مار کے گھروں کڈھدا تے فیر گل تے سوچن والی ہوندی ہے۔ پر ساڈی کوشش ایہہ ہوندی ہے کہ اسیں دوویں پکھ جیہڑے آ اوہ لئے جان۔ کڑی دا اسیں پکھ لیا، بہت سارے ساڈے پنجابیاں نے ہمت وی دکھائی تے اس کڑی دی مدد واسطے، اس بچی دی مدد، پوری سپورٹ، فل سپورٹ کیتی۔ سانوں وی خوشی ہوئی کہ ساڈی کہانی دکھاؤن دے نال اس بچی دی مدد کرن والے جیہڑے ساڈے پنجابی دریا دل نیں، اوہ پہنچ گئے تے اس لڑکی دی مدد وی ہوئی۔ ہن کمنٹاں دے وچ سانوں لوکاں نے ایہہ گلاں کہیاں کہ بھائی تسیں کڑی دا پکھ تے دکھا تا، کڑی دے پیو نوں وی سامنے لیاؤنا چاہیدا اے، اوہنوں وی پچھنا چاہیدا کہ توں بھائی اس طرح کیوں کیتا، اپنے بچیاں نوں کون گھروں کڈھدا اے تے کون کٹ مار کردا نال، خاص کر کے زنانی دے نال کٹ مار کرنی تے ویسے ہی جیہڑی ساڈے قانون دے دائرے چ وی نہیں اے تے اک سکھ ہون دے ناطے تاں ویسے ہی نہیں، اک سکھ تاں ویسے ہی نہیں کر سکدا۔ اج اسیں اوہ بابا جی نوں ملاواں گے جیہڑا اس دعویٰ کر رہیا کہ میں اس لڑکی دا پتا ہاں۔ 12-13 سال توں پہلاں جھگڑا ضرور ہویا، 6-7 سال توں وکھرے رہے نیں، میں وکھرا رہ رہیا، عدالت وچ کیس وی چلیا۔
جیہڑے کڑی نے الزام لائے، آپاں اوہ سوال وی کراں گے۔ میرے نال جڑ رہے نیں ایہہ لڑکی دے پتا جی نیں۔ تسیں دیکھ سکدے ہو کہ اک امرت دھاری گرسکھ نیں۔ گھر آ گئے آں جی کومل پریت دے۔ کومل پریت دا گھر تہانوں میں دکھاؤن لگا۔ ایہہ پہلا گیٹ ہے شروعاتی طور تے، تے بابا جی کھڑے نیں۔ ایہہ ایہو آٹو ہے جیہڑا بابا جی دا روزگار دا سادھن ہے۔ 3 کلے پیلی جیہڑی آ اوہ اج وی ایہناں دے کول کھڑی ہے۔ اک وی روپئیے دی چیز جیہڑی آ اوہ گھر دی ایہناں نہیں ویچی۔ جیہڑے الزام جیہڑے لگائے گئے نیں، پنڈ والیاں ولوں دسیا جاندا کہ اوہ بالکل ہی بے بنیاد نیں۔ بزرگ ماتا بیٹھے نیں، آپاں بزرگ ماتا دے نال گل بات کردے آں تے ایہناں کول جانن دی کوشش کردے آں پوری کہانی کہ اوہ بچی جیہڑی آ کیوں الزام لا رہی ہے۔ ماتا جی، ست سری اکال۔ ٹھیک ہو جی؟ صحت ٹھیک آ؟
ہاں جی، ہاں جی۔
اوہ تہاڈی پوتری جیہڑی کہہ رہی ہے وی میرا ڈیڈی شراب بڑی پیندا، نشہ بڑا کردا ہے، کی کہنا چاہندے ہو؟
میرے پت نے کدی منہ نوں نشہ نہیں لایا۔
نشہ نہیں لایا کدی وی؟
کدی جمدے نے نہیں لایا۔
اچھا جی۔
نہ ایہنے میٹ، نہ شراب، نہ شراب والے کول ہی کھلوندا۔ اچھا۔ سدھا آٹو چلاؤندا۔ ہاں۔ کڑیاں چھڈ کے اوسے ویلے میرے کول آ جاندا۔ مینوں روٹی پکا کے کھوا کے 12:30، 1 وجے فیر تردا، فیر 2 وجے کڑیاں نوں چھٹی ہوندی، کڑیاں لے کے آؤندا۔ نہ ایہہ کدی ماڑے بندے کول بیٹھا، نہ ایہنے کسے دی گل کیتی آ، نہ کرائی آ۔ تسیں حساب کر لو وی میری کی حالت آ۔ ایہہ جان جان کے سانوں چھٹن ڈئی آ، ایہنے بہت سانوں تنگ کیتا۔
ایہہ ماتا، جیہڑا ویر جی نے امرت چھکیا وا، ایہہ کدوں کو دا چھکیا سیگا؟
ایہہ جی
کنا کو چر، 5 سال، 10 سال، 15 سال؟
دس دیندے تے نکا جیہا سی جدوں دا چھکیا۔
نکا جیہا سی جدوں چھکیا؟
ہاں۔
اچھا، اچھا۔ آپدے ویاہ توں پہلاں دا امرت چھکیا؟
نہیں، نہیں، جندیا کنی سن چ چھکیا سی؟
میں جیہڑا بھجن لیا وا، اوہ میں سن 80 چ لیا وا۔
ہاں جی۔
اچھا۔
ہاں۔
تے ماتا جی، اوہ نا بیٹی ایہہ وی کہہ رہی ہے وی جیہڑی ایہناں دی پیلی بنا سی، سارا ایہناں ویچ دتا۔
نہیں جی۔ ہاں۔ پیلی جیہنوں مرضی پچھ لو۔ ہاں۔ جے آکھو جیہڑا بندہ ٹھیکے تے آؤندا، اسیں اوہنوں بلا لیندے آں۔ اچھا۔ اوہ بیان دؤگا وی پیلی میں واہنا آ۔ اچھا۔ ہاں۔
ٹھیکے تے پیلی؟
پیلی ٹھیکے تے۔
تے اوہ ناں کیہدے آ پیلی؟
پیلی میرے ناں آ۔
تہاڈے ناں تے؟
ہاں، میرے ناں آ۔
اچھا، اچھا، اچھا۔
ایہنے مینوں ناں لوائی سی، آہندا سی وی ایہدے لچھن ماڑے آ تے کتے اوہ نہ ہووے تن حصے پیلی ویچ جے۔
لچھن ماڑے کس طرح، مطلب لڑدی سی؟
جدوں گھروں نکل تری سی تے فیر لچھن ہی ماڑے۔ جیہدے مگر مرضی موٹر سائیکل تے بہہ جا، اچھا۔ جیہدی مرضی اوہدے تے بہہ جا، اچھا۔ کار چ بہہ جا۔ کدی کسے نال بہہ کے تر جاندی، کدی کسے نال۔
کتے ایداں تاں نہیں تہاڈا جھگڑا رہندا سی اوہدے نال، تسیں تاں کر کے الزام لا رہے ہو؟
نہیں، نہیں، ساڈا جھگڑا ایہو ہی سی۔ اسیں اوہنوں آہنے ہاں وی اسیں پایا بانا۔ اچھا۔ تے ساڈی بانے نوں لاج نہ لا۔ اچھا۔ گھر بہت جو چیز چاہیدی تینوں اسیں اوہ لیا کے دینے آں۔ گل کر توں۔ فیر میں ایہناں نوں اڈ کر دتا ایتھے۔ ایتھے کہ میرا اک اندر رسوئی سی۔ میں سودا لیاؤنا تے ایہنے، میں ستی ہونا، ایہنے سارا میرا سودا کڈھ کے لے جانا۔ میں فیر وی کچھ نہیں آکھیا۔ میں ایہہ آہندی رہی، جندیا نیانے پال لا۔
اچھا، اچھا، اچھا۔
جندیا اپنے نیانے پال لا، نیانے وڈے ہون گے۔
ਦੋਸਤੋ, ਜਦੋਂ ਤੁਸੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਖੁੱਲ੍ਹ ਦੇ ਦਿੰਦੇ ਹੋ ਨਾ, ਫਿਰ ਜਦੋਂ ਬੱਚਿਆਂ ਨੂੰ ਤੁਸੀਂ ਵੱਡੇ ਹੋਣ ਤੇ ਕੱਸਦੇ ਜੇ, ਬਈ ਉਹਨਾਂ ਨੂੰ ਰੋਕਦੇ ਜੇ, ਫਿਰ ਬੱਚੇ ਤੁਹਾਡਾ ਕਹਿਣਾ ਨਹੀਂ ਮੰਨਦੇ, ਕਿਉਂਕਿ ਤੁਸੀਂ ਉਹਨਾਂ ਨੂੰ ਪਹਿਲੇ ਹੀ ਬੜੀ ਖੁੱਲ੍ਹ ਦੇ ਚੁੱਕੇ ਹੁੰਦੇ ਹੋ। ਇਸ ਤਰ੍ਹਾਂ ਹੀ ਲਾ ਲਓ ਕਿ ਜਿਹਨੂੰ ਚੱਪਿਆਂ ਨਾਲ ਖਾਣ ਦੀ ਆਦਤ ਪੈ ਜਾਵੇ, ਫਿਰ ਉਂਗਲਾਂ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਦੋਸਤੋ, ਤੁਸੀਂ ਵੇਖਿਆ ਕਿ ਉਹਨੇ ਆਪਦੇ ਪਿਤਾ ਤੇ ਇਲਜ਼ਾਮ ਲਾਇਆ। ਅੱਗੋਂ ਉਹਦੀ ਜਿਹੜੀ ਨਾਨੀ ਏ, ਦਾਦੀ ਏ, ਉਹ ਮੰਜੀ ਤੇ ਪਈ ਏ, ਅਪਾਹਿਜ ਏ, ਉਹਦੇ ਤੋਂ ਚੱਲਿਆ ਫਿਰਿਆ ਨਹੀਂ ਜਾਂਦਾ। ਸਿਰਫ ਉਹਦੀ ਸੰਭਾਲ ਨਾ ਕਰਨ ਦੀ ਵਜ੍ਹਾ ਤੋਂ ਘਰ ਛੱਡ ਕੇ ਬੱਚੇ ਚਲੇ ਗਏ। ਉਹਨੇ ਕਿਹਾ, "ਓਨੀ ਦੇਰ ਅਸੀਂ ਨਹੀਂ ਆਣਾ ਜਿੰਨੀ ਦੇਰ ਤੇਰੀ ਵਾਲਦਾ ਨਾ ਅੱਲਾ ਨੂੰ ਪਿਆਰੀ ਹੋ ਜਾਵੇ ਜਾਂ ਮੌਤ ਨਾ ਉਹਦੀ ਹੋ ਜਾਵੇ।" ਦੋਸਤੋ, ਬੱਚੇ ਅੱਜ ਕੱਲ੍ਹ ਦੇ ਜਿਹੜੇ ਨੇ, ਇਹਨਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਸਮਝਾਣਾ ਚਾਹੀਦਾ ਹੈ, ਕਿਉਂਕਿ ਰੋਣਾ ਆ ਰਿਹਾ ਮੈਨੂੰ ਕਿ ਇੱਕ ਆਪਦੀ ਦਾਦੀ ਨੂੰ ਨਹੀਂ ਸੰਭਾਲ ਸਕਦੀ, ਕਿਆ ਫਾਇਦਾ ਐਵੇਂ ਦੀ ਔਲਾਦ ਦਾ? ਹੈਰਤ ਵਾਲੀ ਗੱਲ ਏ ਕਿ ਇੱਕ ਦਾਦੀ ਨੂੰ ਸੰਭਾਲਣ ਦੀ ਵਜ੍ਹਾ ਤੋਂ ਕੁੜੀ ਤੇ ਮੁੰਡਾ ਘਰ ਛੱਡ ਗਿਆ, ਬਾਹਰ ਜਾ ਕੇ ਢਾਬਾ ਖੋਲ੍ਹ ਲਿਆ, ਉੱਥੇ ਜਾ ਕੇ ਚਾਹ ਬਣਾ ਕੇ ਲੋਕਾਂ ਨੂੰ ਪੇਸ਼ ਕਰਦੇ ਨੇ। ਲੋਕਾਂ ਨੂੰ ਚਾਹ ਬਣਾ ਕੇ ਪੇਸ਼ ਕਰ ਰਹੇ ਨੇ, ਲੇਕਿਨ ਆਪਦੀ ਮਾਂ ਦੀ ਖਿਦਮਤ ਨਹੀਂ ਕਰ ਸਕਦੇ। ਵੇਖੋ, ਇਸ ਤੋਂ ਵੱਡੀ ਬਦਕਿਸਮਤੀ ਹੋਰ ਇਨਸਾਨ ਦੀ ਕੀ ਏ? ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹਨੇ, ਅੱਲਾ ਹਾਫਿਜ਼।